ਲਓ ਵੀ ਮਿੱਤਰੋ, ਆ ਜਾਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰਿਆਂ ਦੇ? ਘਰ ਪਰਿਵਾਰ, ਜਾਨਵਰ ਠੀਕ ਠਾਕ ਆ ਬਾਈ ਸਾਰਿਆਂ ਦੇ? ਲਓ ਜੀ, Live ਹੋਏ ਆ ਆਪਾਂ। ਮੈਂ ਕਿਹਾ ਚਲੋ ਜਾਨਵਰ ਛੱਡੇ ਵੇ ਤੇ ਮੈਂ ਚਲੋ ਚੁਗ ਲੈਣਗੇ ਹਨਾ, ਤਾਂ Live ਹੋਏ ਸੀਗੇ। ਬਾਕੀ ਸਾਰਿਆਂ ਦੇ ਬਾਈ ਘਰ ਪਰਿਵਾਰ ਐਨ, ਜਾਨਵਰ ਪੰਛੀ ਕਿੱਦਾਂ ਹਨਾ, ਠੀਕ ਠਾਕ? ਆਜੋ ਵੀ ਆਜੋ ਮਿੱਤਰੋ, Live ਆਜੋ, Live ਹੋਏ ਆ, ਕਰਦੇ ਗੱਲਾਂ ਬਾਤਾਂ। ਬਾਈ ਤਾਂ ਹੈ ਨਹੀਂ ਸੀਗਾ, ਚਲੋ ਮੈਂ ਕਿਹਾ ਚਲੋ ਆਪਾਂ ਹੀ ਦਾਣਾ ਪਾਣੀ ਪਾ ਦਿੰਦੇ ਹਾਂ। ਹਲੇ ਟਾਈਮ ਉਹੀ ਚਾਰ ਪੰਜ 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 ਛੇ ਵੱਜਣੇ ਵਾਲੇ ਆ। ਮੈਂ ਚਲੋ ਜਾਨੂੰ ਦਾਣਾ ਦੂਣਾ ਚੁਗ ਲੂੰਗੇ ਕਬੂਤਰ ਹਨਾ ਬਾਹਰ ਆਪਣੇ ਥੋੜ੍ਹਾ ਜਿਹਾ ਹਵਾ 'ਚ। ਬਾਕੀ ਇੱਕ ਬਾਈ ਕਬੂਤਰੀ ਆਪਣੀ ਸਵੇਰੇ ਬਾਈ ਤੇ ਦਾਣੇ ਪਾਉਂਦੇ ਤੇ ਉੜ ਗਈ ਸੀਗੀ, ਉਹ ਸਾਹਮਣੇ ਕੋਠੀ ਪਰ ਬੈਠੀ ਆ। ਇਹ ਤੁਹਾਨੂੰ ਦਿਖ ਜਾਵੇ ਜੇ, ਉਹ ਦੇਖੋ ਉਹ ਬੈਠੀ ਆ। ਉਹ ਉੜ ਜਾਂਦੀ ਆ, ਬੈਠ ਜਾਂਦੀ ਆ। ਆਹ ਦੇਖੋ, ਇਹ ਆ ਬੈਠੀ ਆ, ਉਹ ਸਾਹਮਣੇ ਬੈਠੀ ਆ, ਉਹ ਕੋਠੀ 'ਤੇ ਬੈਠੀ ਆ ਸਾਹਮਣੇ, ਦਿਖਦੀ ਹੋਵੇ ਤੁਹਾਨੂੰ ਹਨਾ। ਸਵੇਰੇ ਉੜ ਗਈ ਸੀ ਉਹ ਬਾਈ ਤੋਂ ਬਾਈ ਬਾਈ ਦਾਣਾ ਦੂਣਾ ਪਾਉਣ ਲੱਗਿਆ ਸੀਗਾ, ਉਹ ਤੇ ਸਵੇਰੇ ਉੜ ਗਈ। ਫਿਰ ਹੁਣ ਉਹ ਬੈਠ ਗਈ, ਉੜ ਕੇ ਆ ਜਾਂਦੀ ਆ। ਮੈਂ ਤਾਂ ਹੀ ਖੁੱਲ੍ਹੇ ਛੱਡੇ ਵੇ ਸੀ ਕਬੂਤਰ, ਮੈਂ ਕਿਹਾ ਚਲੋ। ਉਹ ਦੇਖੋ, ਉਹ ਉੜ ਗਈ, ਉਹ ਉੜ ਗਈ, ਇਹ ਉਹ ਉੜ ਗਈ। ਹੁਣ ਮੈਂ ਤੁਹਾਨੂੰ ਦਿਖਾਉਂਦਾ, ਇੱਧਰ ਨੂੰ ਆਊਗੀ, ਦੇਖਿਓ। ਜਦੋਂ ਇੱਧਰ ਨੂੰ ਆਈ ਨਾ, ਤੁਹਾਨੂੰ ਦਿਖਾਉਂਦਾ ਮੈਂ। ਇਹ ਉੜ ਕੇ ਬਾਈ ਉੱਧਰ ਚਲੇ ਜਾਂਦੀ, ਪਿੰਡ 'ਚ ਚਲੇ ਜਾਂਦੀ ਆ। ਇੱਕ ਆਪਣੀ ਨੀਲੀ ਫਿਰਦੀ ਆ, ਉੜਦੀ ਆ ਇਹ। ਉੜ ਕੇ ਉੱਧਰ ਕਬੂਤਰ ਉੜਦੇ ਆ ਨਾ ਤਿੰਨ ਚਾਰ, ਪਿੰਡ ਦੇ ਵੀ ਉੜਦੇ ਆ ਕਬੂਤਰ, ਉਹਨਾਂ 'ਚ ਜਾਈ ਜਾਂਦੀ ਆ, ਮਾਰਦੀ ਆ ਗੇੜਾ ਜਾਣੀ ਕਿ ਇੱਧਰ ਨੂੰ ਵੀ। ਆਹ ਦੇਖੋ, ਇਹ ਆ ਆ ਗਈ, ਮੈਂ ਦਿਖਾਉਣਾ ਤੁਹਾਨੂੰ। ਇਹ ਆ ਆ ਗਈ, ਆ ਆ ਗਈ, ਆਹ ਦੇਖੋ, ਇਹ ਆ ਦੇ ਆਉਂਦੀ ਬਾਈ, ਆਹੀ ਆ, ਨਹੀਂ ਇਹ ਇਹੀ ਇਹੀ ਆ, ਇਹੀ ਆ, ਆ ਫਿਰਦੀ ਆ, ਆ ਜਾਂਦੀ ਮਿੱਤਰੋ, ਆ ਦੇਖੋ, ਆ ਫਿਰਦੀ ਆ। ਇਹ ਆਪਣੀ ਕਬੂਤਰੀ ਸਵੇਰੇ ਬੱਚੇ ਇਹਨੇ ਦਿੱਤੇ ਹੋਏ, ਬੱਚੇ ਵੀ ਆ ਬਾਈ ਕੱਢੇ ਵੇ ਨੇ ਛੋਟੇ ਛੋਟੇ। ਮੈਂ ਕਿਹਾ ਚਲੋ ਆ ਜਾਵੇ। ਇਹ ਉੜੀ ਬਹੁਤ ਦੇਰ ਬਾਅਦ ਆ ਹੁਣ ਇਹ, ਤਾਂ ਤਾਂ ਇੱਦਾਂ ਦਾ ਚਲੋ ਆ ਜਾਊਗੀ ਹੈ ਨਾ। ਬਾਕੀ ਬਾਈ ਇਲੈਕਸ਼ਨਾਂ ਦੇ ਚੱਲਦੇ ਆ ਦੌਰ, ਵੋਟਾਂ ਦਾ ਚੱਲਦਾ ਬਾਈ ਸਾਰੇ ਪਿੰਡਾਂ ਵਿੱਚ ਸਿਲਸਿਲਾ। ਸਾਰੇ ਵੀਰ ਬਾਈ ਆਪਣਾ ਵੀ ਜਿਹੜੇ ਕਬੂਤਰਬਾਜ਼ ਭਰਾ ਆ ਆਪਣੇ ਬਾਈ ਗੱਲ ਰੱਖੋ, ਤਾਂ ਕਿ ਪਿੰਡ 'ਚ ਕੋਈ ਗੱਲਬਾਤ ਹੁੰਦੀ ਆ, ਜਦੋਂ ਆਪਾਂ ਬਾਜ਼ੀਆਂ ਕਰਾਉਂਦੇ ਆ ਫਿਰ ਬਹੁਤ ਤਰਾਜਗੀਰੀਆਂ ਹੁੰਦੀਆਂ ਪਿੰਡਾਂ ਵਿੱਚ, ਹੈ ਨਾ। ਵੀ ਆਪਣੀ ਗੱਲ ਵੀ ਬਾਈ ਆਪਣਾ ਪੱਖ ਵੀ ਜ਼ਰੂਰ ਰੱਖੋ, ਹੈ ਨਾ। ਭਾਈ ਜਦੋਂ ਅਸੀਂ ਬਾਜ਼ੀਆਂ ਕਰਾਉਂਦੇ ਹਾਂ ਤਾਂ ਪੁਲਿਸ ਵਗੈਰਾ ਜਾਂ ਕੋਈ ਵੀ ਇੱਦਾਂ ਦਾ ਕੋਈ ਕੰਮ ਨਾ ਹੋਵੇ, ਨਾ ਆਵੇ, ਹੈ ਨਾ। ਤਾਂ ਕਰਕੇ ਬਾਈ ਆਪਣਾ ਜ਼ਰੂਰ ਇਹ ਗੱਲਾਂ ਦਾ ਆਪਣਾ ਮੁੱਦਾ ਜ਼ਰੂਰ ਰੱਖਿਆ ਕਰੋ, ਹੈ ਨਾ। ਜਿਹੜੇ ਕਬੂਤਰਬਾਜ਼ ਭਰਾ ਆ ਆਪਣੇ, ਆਪਣੀ ਗੱਲ ਵੀ ਜ਼ਰੂਰ ਰੱਖਿਆ ਕਰੋ ਵੀ ਜਦੋਂ ਵੀ ਭਾਈ ਬਾਜ਼ੀਆਂ ਕਰਾਉਂਦੇ ਹਾਂ ਅਸੀਂ ਤਾਂ ਪੁਲਿਸ ਵਗੈਰਾ ਜਾਂ ਕੁਛ ਵੀ ਹੋਰ ਵੀ ਲਾ ਲਓ ਗੱਲ, ਵੀ ਇੱਦਾਂ ਦਾ ਜ਼ਰੂਰ ਕੁਛ ਨਹੀਂ ਹੋਣਾ ਚਾਹੀਦਾ ਨਾ, ਤਾਂ ਕਿ ਰੌਲੇ ਪੈਂਦੇ ਆ ਬਾਈ, ਤੁਹਾਨੂੰ ਪਤਾ ਹੀ ਆ ਸਾਰੇ। ਹੁਣ ਮੁੱਦੇ ਚੱਲਦੇ ਆ ਪਿੰਡਾਂ ਵਿੱਚ ਸਰਪੰਚੀਆਂ ਦੇ, ਆਪਣੇ ਪਿੰਡ 'ਚ ਵੀ ਚੱਲ ਰਿਹਾ ਕੰਮ ਹਲੇ। ਚਲੋ ਸੰਮਤੀ ਤਾਂ ਬਾਈ ਮੁਸ਼ਕਲ ਆ, ਆਪਣੇ ਪਿੰਡ ਵੀ ਵੋਟਾਂ ਹੀ ਪੈਣਗੀਆਂ। ਆਪਣੇ ਪਿੰਡ ਵੀ ਚਾਰ ਪੰਜ ਕੈਂਡੀਡੇਟ ਹੈਗੇ ਆ ਆਪਣੇ ਵੀ ਪਿੰਡ ਦੇ ਬਾਈ, ਜਿਹੜੇ ਵੋਟਾਂ ਵਿੱਚ ਖੜ੍ਹੇ ਆ, ਹੈ ਨਾ। ਤਾਂ ਅੱਜ ਸਵੇਰੇ ਬਾਈ ਮੀਟਿੰਗ ਵੀ ਹੋਈ ਤੀ ਵੀ ਸੰਮਤੀ ਬਾਰੇ, ਵੀ ਗੁਰਦੁਆਰੇ ਵਿੱਚ ਇਕੱਠ ਰੱਖਿਆ ਤਾ ਵੀ ਚਲੋ ਜੋ ਵੀ ਗੱਲਬਾਤ ਆ ਜਿੱਦਾਂ ਵੀ, ਹੈ ਨਾ, ਵੀ ਇਕੱਠ ਉਹਨਾਂ ਨਾਲ ਸਹਿਮਤੀ ਨਾਲ ਗੱਲ ਬਣ ਜਾਵੇ, ਪਰ ਨਹੀਂ ਚਲੋ ਬਹੁਤ ਬਈ ਹਰੇਕ ਬੰਦੇ ਦੇ ਆਪਦੇ ਆਪਦੇ ਵਿਚਾਰ ਨੇ, ਹਰੇਕ ਨੇ ਆਪਣਾ ਆਪਣਾ ਪੱਖ ਰੱਖਿਆ, ਵਧੀਆ ਗੱਲ ਆ, ਜ਼ਰੂਰੀ ਵੀ ਆ ਬਾਈ, ਰੱਖਣਾ ਵੀ ਚਾਹੀਦਾ, ਹੈ ਨਾ। ਤਾਂ ਕਰਕੇ ਬਾਕੀ ਚੱਲ ਰਿਹਾ ਬਾਈ ਜ਼ੋਰਾਂ ਸ਼ੋਰਾਂ ਨਾਲ ਕੰਮ ਇਹ ਵੀ ਪੰਚੀ ਸਰਪੰਚੀ ਦਾ, ਠੀਕ ਹੈ ਜੀ। ਬਾਕੀ ਵੱਧ ਤੋਂ ਵੱਧ ਬਾਈ ਆਪਣਾ ਜੋ ਵੀ ਹੁੰਦਾ ਪੱਖ ਆਪਣਾ ਰੱਖਣਾ ਵੀ ਚਾਹੀਦਾ ਹੈ। ਕਬੂਤਰਬਾਜ਼ ਭਰਾਵਾਂ ਨੂੰ ਵੀ ਇਹੀ ਬੇਨਤੀ ਹੈ ਬਾਈ ਵੀ ਆਪਣਾ ਵੀ ਬਾਈ ਤੁਸੀਂ ਬੰਦਾ ਕੋਈ ਚੁਣੋ, ਪੰਚ ਜਾਂ ਸਰਪੰਚ ਦੇ ਵਿੱਚ ਹੋਵੇ ਤਾਂ ਚਲੋ ਚੰਗੀ ਗੱਲ ਆ, ਆਪਣਾ ਵੀ ਆ ਕਬੂਤਰਬਾਜੀ ਦੀ ਵੀ ਗੱਲ ਰੱਖੇ ਹੈ ਨਾ ਪਿੰਡ ਵਿੱਚ ਵੀ ਬਾਈ ਸਾਨੂੰ ਆਹ ਚੀਜ਼ਾਂ ਦੀ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਹੈ ਨਾ। ਜੋ ਵੀ ਆ ਕਬੂਤਰਬਾਜੀ ਵੀ ਚਲੋ ਇੱਕ ਸ਼ੌਂਕ ਆ, ਬਹੁਤ ਚੀਜ਼ਾਂ ਹੋ ਜਾਂਦੀਆਂ ਨਾ, ਕਈ ਬਾਈ ਨਹੀਂ ਕੋਈ ਮੰਨਦੇ ਇਹਨੂੰ ਚੀਜ਼ ਨੂੰ ਜਾਂ ਕਿੱਦਾਂ ਵੀ ਆ, ਵੀ ਇਹ ਚੀਜ਼ ਦਾ ਵੀ ਬਾਈ ਪੱਖ ਰੱਖਿਆ ਜਾਣਾ ਚਾਹੀਦਾ ਹੈ। ਤਾਂ ਕਰਕੇ ਚੱਲ ਰਿਹਾ ਇਹ ਮੁੱਦਾ, ਹੈ ਨਾ, ਬਹੁਤ ਜ਼ੋਰਾਂ ਸ਼ੋਰਾਂ ਨਾਲ। ਬਾਕੀ ਜਾਨਵਰ ਬਾਈ ਛੱਡੇ ਵੇ ਆ, ਠੀਕ ਆ। ਇਹ ਪਿੰਡ ਦਾ ਵਿਊ ਆਪਣੇ ਦਾ, ਆਹ ਦੇਖੋ, ਇਹ ਆਪਣੇ ਬਾਈ ਨਾਲ ਰੋਡ ਲੱਗਦਾ ਆ, ਠੀਕ ਹੈ ਜੀ। ਆਪਣੇ ਪਿੰਡ ਦਾ ਵਿਊ ਹੈ ਇਹ ਬਾਈ, ਸਾਹਮਣੇ ਗੁਰਦੁਆਰਾ ਸਾਹਿਬ ਆ, ਆਹ ਪਿੰਡ ਆ ਆਪਣਾ ਬਾਈ ਸਾਹਮਣੇ ਨਾਲ, ਇੱਧਰ ਨਾਲ ਪਿੰਡ ਝੱਲੀਆਂ ਵੀ ਲੱਗਦਾ ਗੁਰਦੁਆਰੇ ਦੇ ਨਾਲ। ਆਹ ਪਿੰਡ ਆਪਣਾ ਮਾਹਲਾ, ਠੀਕ ਹੈ ਜੀ। ਬਾਈ ਹਲੇ ਆਇਆ ਨਹੀਂ ਹੈਗਾ ਬਾਈ ਕੰਮ ਤੋਂ, ਮੈਂ ਕਿਹਾ ਚਲੋ ਦਾਣਾ ਦੂਣਾ ਚੁਗ ਲੈਣਗੇ, ਪਾਣੀ ਪੂਣੀ ਪਾਇਆ ਸੀ ਦਾਣਾ। ਕਬੂਤਰੀ ਉੜੀ ਵੀ ਆ ਮਨ, ਚਲੋ ਉਹਦੇ ਕਰਕੇ ਕਬੂਤਰ ਛੱਡੇ ਸੀ, ਮੇਨ ਮੁੱਦਾ ਬਾਹਰ।
ਬਾਕੀ ਚਲੋ ਠੀਕ ਆ ਬਾਈ, ਹਨਾ। ਵੀਡੀਓ ਫੋਨ ਆ ਰਿਹਾ ਇੱਕ ਵਿੱਚ ਹੁਣ ਭਰਾ ਦਾ ਆਪਣੇ ਦਾ, ਸੁਣ ਲਈਏ। ਬਾਕੀ ਕਬੂਤਰ ਹੀ ਤਾਰ ਰਿਹਾ, ਮੈਂ ਕਿਹਾ ਚਲੋ ਜੇ ਆ ਜਾਵੇ ਤਾਂ ਵਧੀਆ ਗੱਲ ਆ, ਬੱਚੇ ਵਿਚਾਰੇ ਪਲ ਜਾਣਗੇ ਹਨਾ, ਬੱਚੇ ਛੋਟੇ ਛੋਟੇ ਆ ਉਹਦੇ। ਚਲੋ ਬਾਕੀ ਦੂਜੀ ਵੀਡੀਓ ਤਾਂ ਬਈ ਆਪਣੀਆਂ ਆਉਂਦੀਆਂ ਰਹਿੰਦੀਆਂ, ਚਲੋ ਜਿੱਦਾਂ ਵੀ ਹੈ। ਹਲੇ ਕੁਛ ਟਾਈਮ ਜਿਹਾ ਨਹੀਂ ਲੱਗ ਰਿਹਾ ਪ੍ਰੋਪਰ ਬਣਨਾ ਨਹੀਂ ਟਾਈਮ, ਆਪਾਂ ਵੀਡੀਓ ਪੈ ਨਹੀਂ ਰਹੀ, ਕਈ ਵਾਰ ਦਿਨ ਲੇਟ ਹੋ ਜਾਂਦੇ ਆ। ਚਲੋ ਛੋਟਾ ਜਿਹਾ ਆਪਾਂ ਦਾਣਾ ਪਾਣੀ ਪਾ ਰਹੇ ਸੀ ਬਾਈ, ਮੈਂ ਕਿਹਾ ਚਲੋ ਇਹ ਵੀ ਗੱਲ ਆਪਣੀ ਸ਼ੇਅਰ ਕਰ ਲਈਏ। ਬਾਕੀ ਪੰਚੀ ਸਰਪੰਚੀਆਂ ਦਾ ਮੁੱਦਾ ਚੱਲਦਾ ਬਾਈ, ਆਪਣਾ ਮੇਨ ਮੋਟਿਵ ਇਹ ਸੀਗਾ ਵੀ ਚਲੋ ਜ਼ਰੂਰ ਰੱਖਣੀ ਵੀ ਚਾਹੀਦੀ ਆ, ਤੁਸੀਂ ਵੀ ਬਾਈ ਜ਼ਰੂਰ ਰੱਖਿਓ ਨਾ। ਚਲੋ ਠੀਕ ਆ ਬਾਈ, ਵੀਡੀਓ ਕਬੂਲ ਕਰੋ ਛੋਟੀ ਜੀ, ਇੰਨੀ ਕੁ ਗੱਲ ਸ਼ੇਅਰ ਕਰਨੀ ਦੀ ਆਪਾਂ ਆਪਣੇ ਭਰਾਵਾਂ ਨਾਲ ਵੀ ਜ਼ਰੂਰ ਆਪਣਾ ਬਾਈ ਮੁੱਦਾ ਚੱਕਿਆ ਕਰੋ ਹਨਾ। ਵੋਟਾਂ ਚੱਲਦੀਆਂ, ਆਪਣੀ ਗੱਲ ਵੀ ਜ਼ਰੂਰ ਰੱਖੋ ਕਬੂਤਰਬਾਜ਼ ਭਰਾ ਆਪਣੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।